ਇਹਨਾਂ ਦਾ ਕਿਤੇ ਨਾ ਕਿਤੇ ਕੰਟੈਕਟ ਜਿਹੜਾ ਹੈ ਉਹ ਸੈਂਟਰ ਤੇ ਸਟੇਟ ਗਵਰਨਮੈਂਟ ਦੇ ਨਾਲ ਰਿਹਾ।
ਤੁਸੀਂ ਕਿਵੇਂ ਕਹਿ ਸਕਦੇ ਕਿ ਇਹ ਜਿਹੜੇ ਪੰਨੂ ਪੰਧੇਰ ਜਾਂ ਡੱਲੇਵਾਲ ਹੈਗੇ, ਸੈਂਟਰ ਜਾਂ ਸਟੇਟ ਦੇ ਨਾਲ ਇਹਨਾਂ ਦਾ ਸੰਪਰਕ?
ਕੇਂਦਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹਦੇ ਤੇ ਜਿਹੜਾ ਇੱਕ ਬੱਝਵੀਂ ਲੜਾਈ ਦੇਸ਼ ਪੱਧਰ ਤੇ ਮਜ਼ਦੂਰ ਤੇ ਕਿਸਾਨ ਲੜ ਰਹੇ ਸੀ, ਉਸ ਤੋਂ ਧਿਆਨ ਭਟਕਾਉਣ ਦਾ ਇਹਨਾਂ ਨੇ ਕੰਮ ਕੀਤਾ, ਇਹ ਮੈਂ ਜ਼ਰੂਰ ਕਹਿ ਸਕਦਾ। ਜਿਸ ਤਰ੍ਹਾਂ ਦੀ ਵਿਚੋਲਗੀ, ਜਿਸ ਤਰ੍ਹਾਂ ਦਾ ਰੋਲ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ bhagwant mann ਜੀ ਨੇ ਅਦਾ ਕੀਤਾ ਤੇ ਵਿਚੋਲਗੀ ਕੀਤੀ ਹੈ, bhagwant mann ਦੇ ਵਿੱਚ ਐਂਟਰੀ ਵੱਜਦੀ ਹੈ ਤਾਂ ਸੈਂਟਰ ਪਿੱਛੇ ਨੂੰ ਹੋ ਗਿਆ। ਪਿਛਲੀ ਵਾਰੀ ਵੀ ਜਿਹੜਾ ਮੋਰਚਾ ਸੀਗਾ ਤੇ ਇਹਨਾਂ ਨੂੰ ਕੀ ਲੋੜ ਸੀਗੀ ਜਿਹੜਾ ਰੂਟ ਤੋਂ ਬਾਹਰ ਜਾ ਕੇ ਲਾਲ ਕਿਲੇ ਵੱਲ ਗਏ? ਸਮਝਣ ਦੀ ਗੱਲ ਆ ਵੀ ਉਸ ਵੇਲੇ ਵੀ ਸਾਰੇ ਅੰਦੋਲਨ ਨੂੰ ਉਖੇੜਨ ਦਾ ਯਤਨ ਕਰਨ ਦੇ ਵਿੱਚ ਮਹੱਤਵਪੂਰਨ ਰੋਲ ਪੰਧੇਰ ਹੋਣਾਂ ਨੇ ਕੀਤਾ। ਤੇ ਆਪ ਤਾਂ ਇਹਨਾਂ ਦੇ ਝਰੀਟ ਵੀ ਨਹੀਂ ਆਈ ਕਿਸੇ ਦੇ, ਲੋਕਾਂ ਦੇ ਪੁੱਤਾਂ ਨੂੰ ਮਰਵਾਉਣਾ, ਲੋਕਾਂ ਦੇ ਜਵਾਕਾਂ ਨੂੰ ਮੂਹਰੇ ਕਰਕੇ ਇਸ ਤਰ੍ਹਾਂ ਕਰਨਾ। ਤੇ ਆਪ ਤਾਂ ਡੱਲੇਵਾਲ ਸਾਹਿਬ ਜਾ ਕੇ ਪਟਿਆਲੇ ਬਹਾਨਾ ਮਾਰ ਕੇ ਕਹਿੰਦਾ ਮੈਂ ਖਨੌਰੀ ਚੱਲਿਆ, ਤੇ ਰਾਹ 'ਚ ਜਾ ਕੇ ਪਟਿਆਲੇ ਦਾਖਲ ਹੋ ਗਿਆ, ਮੇਰਾ ਹਾਰਟ ਬੀਟ ਵੱਧ ਗਈ। ਤੇ ਜਿਨ੍ਹਾਂ ਦੇ ਜੇ ਉੱਥੇ ਜਵਾਕ ਜਿਹੜੇ ਮਰ ਰਹੇ ਨੇ ਉਹਨਾਂ ਦੀ ਸਾਰ ਨਹੀਂ ਲਈ ਜਾ ਕੇ, ਬਹਾਨਾ ਇਹ ਮਾਰ ਕੇ ਗਏ, ਇਹ ਵੀ ਤਾਂ ਸੱਚਾਈ ਹੈ ਨਾ। ਤੇ ਕੇਂਦਰ ਕਹਿੰਦਾ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ, ਭਗਵੰਤ ਮਾਨ ਜੀ ਕਹਿੰਦੇ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ। ਲੋਕਾਂ ਦੀਆਂ, ਸਮਾਜ ਦੀਆਂ, ਕਿਸਾਨਾਂ ਦੀਆਂ ਅੱਖਾਂ 'ਚ ਧੂੜ ਪਾਈ ਗਈ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। ਕਿਉਂਕਿ ਅਸਲ 'ਚ ਤੁਹਾਨੂੰ ਬਾਈ ਨੇਮ ਐਫ ਆਈ ਆਰ ਦਰਜ ਕਰਨੀ ਚਾਹੀਦੀ ਸੀ। ਤੁਸੀਂ ਜੇ ਇੰਨੇ ਹੀ ਰਖਵਾਲੇ ਹੋ ਕਿਸਾਨਾਂ ਦੇ ਤਾਂ ਉਹ ਫਿਰ ਬਾਈ ਨੇਮ ਐਫ ਆਈ ਆਰ ਦਰਜ ਕਰੋ ਤੁਸੀਂ।
Punjab vidhan sabha ਦਾ ਬਜਟ ਇਜਲਾਸ ਸ਼ੁਰੂ ਹੋ ਚੁੱਕਾ। ਪਹਿਲੇ ਦਿਨ ਹੀ ਹੰਗਾਮਾ ਹੋਇਆ। ਕਾਂਗਰਸ ਪਾਰਟੀ ਨੇ ਕਿਹਾ ਕਿ ਕਿਸਾਨੀ ਮਸਲਿਆਂ ਨੂੰ ਲੈ ਕੇ ਜਿਹੜੀ ਗੋਲੀ ਚੱਲੀ ਆ, ਉਸ ਮਸਲੇ 'ਚ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕੀਤੀ ਉਹ ਗੁੰਮਰਾਹ ਕਰਨ ਵਾਲੀ ਆ। ਹਰਿਆਣੇ ਦੇ ਅਧਿਕਾਰੀਆਂ ਤੇ ਪੋਲੀਟੀਸ਼ੀਅਨਾਂ ਤੇ, ਖਾਸ ਕਰਕੇ ਗ੍ਰਹਿ ਮੰਤਰੀ ਤੇ ਪਰਚਾ ਦਰਜ ਹੋਣਾ ਚਾਹੀਦਾ। ਸ਼ੋਰ ਸ਼ਰਾਬੇ ਦੇ ਚੱਲਦਿਆਂ ਗਵਰਨਰ ਐਡਰੈਸ ਪੜ੍ਹ ਹੀ ਨਹੀਂ ਸਕੇ, ਉਹ ਛੱਡ ਕੇ ਚਲੇ ਗਏ ਤੇ ਦੂਜੇ ਪਾਸੇ ਕਿਸਾਨ ਸੜਕਾਂ ਤੇ ਨੇ। ਇਹ ਐਮਐਸਪੀ ਦਾ ਰੌਲਾ ਕੀ, ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨਾਲ। ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ? ਜੇ ਮਿਲਣੀ ਚਾਹੀਦੀ ਤੇ ਸੈਂਟਰ ਸਰਕਾਰ ਦੇਰੀ ਕਿਉਂ ਕਰਦੀ ਜੀ?
ਦੇਖੋ, ਸਾਡਾ ਪਾਰਟੀ ਦੀ ਇਹ ਸਪਸ਼ਟ ਪਹੁੰਚ ਆ ਸੀਪੀਐਮ ਦੀ ਕਿ ਮਿਨੀਮਮ ਸਪੋਰਟ ਪ੍ਰਾਈਸ ਆ ਉਹ ਮਿਲਣੀ ਚਾਹੀਦੀ ਆ। ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਰਿਕਮੈਂਡੇਸ਼ਨ ਨੇ ਉਹ ਲਾਗੂ ਹੋਣੀ ਹੋਣੀ ਚਾਹੀਦੀ ਆ। ਸੀ ਸੀ ਪਲੱਸ ਟੂ ਫਾਰਮੂਲਾ ਜਿਹੜਾ ਉਹਦੇ ਤੇ ਤੈਅ ਹੋਣਾ ਚਾਹੀਦਾ। ਇਸ ਸੰਬੰਧ ਵਿੱਚ ਜਦੋਂ ਦੋ ਹਜ਼ਾਰ ਚੌਦਾਂ ਦੀਆਂ ਪਾਰਲੀਮੈਂਟ ਚੋਣਾਂ ਲੜੀਆਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ narendra modi ਜੀ ਵੱਲੋਂ ਇਹ ਗੱਲ ਬੜੀ ਜ਼ੋਰ ਨਾਲ ਕਹੀ ਕਿ ਕਿਸਾਨਾਂ ਨੂੰ ਅਸੀਂ ਐਮ ਐਸ ਪੀ ਦਿਆਂਗੇ ਸਾਰੀਆਂ ਫਸਲਾਂ ਦੇ ਉੱਤੇ।
ਤੇ ਉਸ ਤੋਂ ਬਾਅਦ ਦਸ ਸਾਲ ਲਗਭਗ ਚੋਣ ਨੂੰ ਹੋ ਹੀ ਚੁੱਕੇ ਆ ਹੁਣ ਬੀਇੰਗ ਪ੍ਰਾਈਮ ਮਿਨਿਸਟਰ, ਤੇ ਇਹਨਾਂ ਦਸਾਂ ਸਾਲਾਂ ਦੇ ਵਿੱਚ ਐਮ ਐਸ ਪੀ ਤਾਂ ਨਹੀਂ ਮਿਲੀ ਕਿਸਾਨਾਂ ਨੂੰ, ਤੇ ਨਾਲ ਨਾਲ ਉਹਨਾਂ ਨੇ ਰੁਜ਼ਗਾਰ ਦੀ ਵੀ ਗੱਲ ਕੀਤੀ, ਉਹ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ ਤੇ ਉਹਦੇ ਲਈ ਵੀ ਅਗਨੀਵੀਰ ਦੀ ਸਕੀਮ ਮਿਲੀ, ਪ੍ਰਾਈਵੇਟਾਈਜੇਸ਼ਨ ਹੋ ਗਿਆ ਉਹਦੇ 'ਚ। ਤੇ ਐਮ ਐਸ ਪੀ ਤਾਂ ਕੀ ਦੇਣੀ ਸੀ, ਸਗੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਜਿਹਦੇ ਖਿਲਾਫ ਦੇਸ਼ ਦੇ ਕਿਸਾਨਾਂ ਨੇ ਵੱਡਾ ਅੰਦੋਲਨ ਲੜਿਆ। ਉਸ ਅੰਦੋਲਨ ਦੇ ਨਤੀਜੇ ਵਜੋਂ ਉਹ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਹੋਏ ਪਾਰਲੀਮੈਂਟ ਦੇ ਵਿੱਚ। ਇਹ ਇਤਿਹਾਸਕ ਇੱਕ ਘੋਲ ਸੀਗਾ, ਇਤਿਹਾਸਕ ਘਟਨਾ ਸੀਗੀ। ਸੋ ਅੱਜ ਵੀ ਜਿਹੜਾ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਜਦੋਂ ਅੰਦੋਲਨ ਦਾ ਵਾਪਸੀ ਹੁੰਦੀ ਆ ਤੇ ਐਗਰੀਮੈਂਟ ਸਰਕਾਰ ਕਰਦੀ ਆ ਐਮ ਐਸ ਪੀ ਦੇ ਸੰਬੰਧ ਵਿੱਚ, ਤੋ ਐਗਰੀਮੈਂਟ ਦੇ ਉੱਤੇ ਸਰਕਾਰ ਨੂੰ ਖਰੇ ਉਤਰਨਾ ਚਾਹੀਦਾ ਤੇ ਉਸ ਐਗਰੀਮੈਂਟ ਮੁਤਾਬਕ ਜਿਹੜੀ ਐਮ ਐਸ ਪੀ ਦੇਣੀ ਚਾਹੀਦੀ ਆ।
ਪਰ ਹੁਣ ਜਿਵੇਂ ਕਿਸਾਨ ਉਦੋਂ ਜਿਹੜਾ ਪੰਦਰਾਂ ਮਹੀਨੇ ਕਰੀਬ ਚੱਲਿਆ ਅੰਦੋਲਨ, ਪੂਰਾ ਦੇਸ਼ ਦਾ ਕਿਸਾਨ ਇਕੱਠਾ ਹੋਇਆ ਸੀ ਦਿੱਲੀ ਦੇ ਵਿੱਚ, ਐਰਕੀ ਤੇ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਨਹੀਂ ਟੱਪਣ ਦਿੱਤਾ ਗਿਆ।
ਦੇਖੋ, ਇਹਦੇ 'ਚ ਸੀ ਪੀ I am ਦੀ ਸਾਡੀ ਇਹ ਸਮਝ ਹੈ ਕਿ ਜਿਹੜਾ ਇਹ ਧੂੰਆਂਧਾਰ ਪ੍ਰਚਾਰ ਕੀਤਾ ਵੀ ਵੈਸੇ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਪੋਲੀਟੀਕਲ ਪਾਰਟੀ ਤਾਂ ਹੈ ਨਹੀਂ ਹੈ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਨੇ, ਪਰ ਉਹਨਾਂ ਨੇ ਇੱਕ ਡਿਮਾਰਕੇਸ਼ਨ ਕੀਤੀ ਹੈ, ਉਹ ਇਸ ਕਹਿ ਕੇ ਵੀ ਗੈਰ ਰਾਜਨੀਤਿਕ ਐਸ ਕੇ ਐਮ ਬਣਾਇਆ ਉਹਨਾਂ ਨੇ। ਵਾਸਤਵ ਰੂਪ ਵਿੱਚ ਜਿਹੜੇ ਇਹ ਸਾਰੇ ਸੱਜਣ ਜਿਹੜੇ ਦੋ ਧਿਰਾਂ ਮੋਰਚਾ ਚਲਾ ਰਹੀਆਂ ਨੇ, ਇਹਨਾਂ ਦਾ ਕਿਤੇ ਨਾ ਕਿਤੇ ਕੰਟੈਕਟ ਜਿਹੜਾ ਹੈ ਉਹ ਸੈਂਟਰ ਤੇ ਸਟੇਟ ਗੌਰਮੈਂਟ ਦੇ ਨਾਲ ਰਿਹਾ। ਪਹਿਲੇ ਅੰਦੋਲਨ ਦੇ ਸਮੇਂ 'ਚ ਵੀ ਇਹਨਾਂ ਦਾ ਦੇਖਿਆ ਜਾ ਸਕਦਾ, ਉਦੋਂ ਵੀ ਪੰਨੂ ਪੰਧੇਰ ਹੋਣੀ ਐਸ ਕੇ ਐਮ ਤੋਂ ਵੱਖਰੇ ਸੀ ਸਾਰੇ ਅੰਦੋਲਨ ਤੋਂ।
ਤੁਸੀਂ ਕਿਵੇਂ ਕਹਿ ਸਕਦੇ ਕਿ ਇਹ ਜਿਹੜੇ ਪੰਨੂ ਪੰਧੇਰ ਜਾਂ ਡੱਲੇਵਾਲ ਹੈਗੇ, ਸੈਂਟਰ ਜਾਂ ਸਟੇਟ ਦੇ ਨਾਲ ਇਹਨਾਂ ਦਾ ਸੰਪਰਕ ਸਿੱਧਾ ਹੈਗਾ? ਮਤਲਬ ਇਹ ਕਿ ਤੁਸੀਂ ਇਲਜ਼ਾਮ ਲਗਾ ਰਹੇ ਉਹਨਾਂ ਦੇ ਜੀ?
ਦੇਖੋ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਇਹ ਸਾਰੀ ਗੱਲ ਸਪਸ਼ਟ ਹੋ ਚੁੱਕੀ ਹੈ, ਇਹ ਔਨ ਰਿਕਾਰਡ ਸਪਸ਼ਟ ਹੋ ਚੁੱਕੀ। ਜਦੋਂ ਐਸ ਕੇ ਐਮ ਤੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਪਾਲਿਸੀਜ਼ ਦੇ ਸਵਾਲ ਦੇ ਉੱਤੇ, ਨੀਤੀਆਂ ਦੇ ਸਵਾਲ ਦੇ ਉੱਤੇ ਦੇਸ਼ ਵਿਆਪੀ ਇੱਕ ਹੜਤਾਲ ਕਰਨ ਜਾ ਰਹੇ ਨੇ, ਤੇ ਤੇਰਾਂ ਤਰੀਕ ਨੂੰ ਹੀ ਇਹਨਾਂ ਨੇ ਜਿਹੜਾ ਉਹ ਮੋਰਚੇ ਦਾ ਐਲਾਨ ਕੀਤਾ ਉਧਰ ਨੂੰ ਜਾਣ ਦਾ। ਅਸਲ ਵਿੱਚ ਉਹ ਸਿੱਧੇ ਰੂਪ ਵਿੱਚ ਕੇਂਦਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹਦੇ ਤੇ ਜਿਹੜਾ ਇੱਕ ਬੱਝਵੀਂ ਲੜਾਈ ਦੇਸ਼ ਪੱਧਰ ਤੇ ਮਜ਼ਦੂਰ ਤੇ ਕਿਸਾਨ ਲੜ ਰਹੇ ਸੀ, ਉਸ ਤੋਂ ਧਿਆਨ ਭਟਕਾਉਣ ਦਾ ਇਹਨਾਂ ਨੇ ਕੰਮ ਕੀਤਾ, ਇਹ ਮੈਂ ਜ਼ਰੂਰ ਕਹਿ ਸਕਦਾ।
ਨਹੀਂ, ਇਹ ਤਾਂ ਫਿਰ ਸਿੱਧਾ ਸਪਸ਼ਟ ਹੀ ਹੋ ਗਿਆ ਨਾ, ਜੇ ਆਪਾਂ ਹੋਰ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਹੋਵੇ ਕਿ ਜਿਹੜੇ ਧਿਰਾਂ ਨੇ ਉਹ ਸੈਂਟਰ ਜਾਂ ਸਟੇਟ ਦੇ ਹੱਥਾਂ 'ਚ ਖੇਡ ਰਹੀਆਂ ਹੈਗੀਆਂ ਨੇ।
ਨਹੀਂ, ਉਹ ਤਾਂ ਹੋਰ ਸਪਸ਼ਟ ਹੋ ਗਈ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਸਲ ਵਿੱਚ ਇਹਨਾਂ ਨੇ ਇਹ ਸਮਝਿਆ ਵੀ ਦੋਨੇ ਹੱਥੀਂ ਸਾਡੂ ਲੱਡੂ ਰਹਿ ਜਾਣ, ਤੇ ਉਹ ਦੋਨੇ ਹੱਥੀਂ ਲੱਡੂ ਨਹੀਂ ਰਹਿੰਦੇ। ਤੇ ਜਿਸ ਤਰ੍ਹਾਂ ਦੀ ਵਿਚੋਲਗੀ, ਜਿਸ ਤਰ੍ਹਾਂ ਦਾ ਰੋਲ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ bhagwant mann ਜੀ ਨੇ ਅਦਾ ਕੀਤਾ ਤੇ ਵਿਚੋਲਗੀ ਕੀਤੀ ਹੈ, ਤੋ ਉਹਦਾ ਮਤਲਬ ਨਤੀਜਾ ਜੋ ਇਹ ਨਿਕਲਿਆ ਹੈ ਵੀ ਸੈਂਟਰ ਵਾਲਿਆਂ ਨੇ ਇਹ ਗੱਲ ਜਿਹੜੀ ਅੱਜ ਦਾ ਵੀ ਬੀਜੇਪੀ ਦੇ ਪ੍ਰੈਜ਼ੀਡੈਂਟ ਦਾ ਇੱਕ ਸਟੇਟਮੈਂਟ ਹੈ, ਉਹ ਵੀ ਇਸੇ ਪਾਸੇ ਇੰਡੀਕੇਸ਼ਨ ਕਰਦੀ ਹੈ ਵੀ ਜੇ ਉਹ ਤੁੱਥ ਮੁੱਥ ਕਰ ਸਕਦੇ ਸੀ ਉਹਨਾਂ ਨਾਲ ਸੈਂਟਰ ਵਾਲੇ, ਪਰ ਜਦੋਂ ਭਗਵੰਤ ਮਾਨ ਦੇ ਵਿੱਚ ਐਂਟਰੀ ਵੱਜਦੀ ਹੈ ਤਾਂ ਸੈਂਟਰ ਪਿੱਛੇ ਨੂੰ ਹੋ ਗਿਆ ਤੇ ਉਹ ਤੁੱਥ ਮੁੱਥ ਵੀ ਨਹੀਂ ਕਰ ਸਕੇ। ਅਸ
ਦੂਜਾ ਸਵਾਲ ਇਹ ਹੈ ਕਿ ਜੇ ਇਹ ਇਹ ਜਿਹੜੀਆਂ ਧਿਰਾਂ ਤੇ ਜਿਹੜੇ ਇਲਜ਼ਾਮ ਜਾਂ ਤੁਸੀਂ ਕਹਿ ਰਹੇ ਕਿ ਸਪਸ਼ਟ ਹੀ ਹੋ ਚੁੱਕਾ, ਫਿਰ ਇੰਨੇ ਇੱਥੇ ਕਿਸਾਨ ਜ਼ਖਮੀ ਹੋ ਗਏ, ਟੀਅਰ ਗੈਸ ਆ ਕੇ ਇੱਥੇ ਸੁੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਸ਼ੁਭਕਰਨ ਜਿਹੜਾ ਮੁੰਡਾ ਸ਼ੁਭਕਰਨ ਉਹਦੀ ਮੌਤ ਹੋ ਜਾਂਦੀ ਹੈ, ਪੰਜਾਬ ਵਾਲੇ ਕਹਿੰਦੇ ਕਿ ਹਰਿਆਣੇ ਨੇ ਕਤਲ ਕੀਤਾ, ਫਿਰ ਇਹਨਾਂ ਨੂੰ ਇਹ ਕੰਮ ਕਰਨ ਦੀ ਕੀ ਲੋੜ ਸੀ?
ਦੇਖੋ, ਇਹ ਸਵਾਲ ਤਾਂ ਜਿਹੜਾ ਜਦੋਂ ਮਤਲਬ ਆਪਾਂ ਪਿਛਲੀ ਵਾਰੀ ਵੀ ਜਿਹੜਾ ਮੋਰਚਾ ਸੀਗਾ ਤੇ ਇਹਨਾਂ ਨੂੰ ਕੀ ਲੋੜ ਸੀਗੀ ਜਿਹੜਾ ਰੂਟ ਤੋਂ ਬਾਹਰ ਜਾ ਕੇ ਲਾਲ ਕਿਲੇ ਵੱਲ ਗਏ, ਇਹ ਉਹਦੇ 'ਚ ਸਪਸ਼ਟ ਹੋ ਜਾਂਦਾ ਵੀ ਇਹ ਕਿਹੋ ਜਿਹਾ ਐਲੀਮੈਂਟ ਆ। ਇਹ ਮਤਲਬ ਸਮਝਣ ਦੀ ਗੱਲ ਆ ਵੀ ਉਸ ਵੇਲੇ ਵੀ ਸਾਰੇ ਅੰਦੋਲਨ ਨੂੰ ਉਖੇੜਨ ਦਾ ਯਤਨ ਕਰਨ ਦੇ ਵਿੱਚ ਮਹੱਤਵਪੂਰਨ ਰੋਲ ਪੰਧੇਰ ਹੋਣਾਂ ਨੇ ਕੀਤਾ ਤੇ ਇਹ 'ਤੇ ਤਾਂ ਕੋਈ ਗੱਲ ਭੁੱਲੀ ਹੋਈ ਨਹੀਂ। ਉਹੀ ਰੋਲ ਹੁਣ ਪਲੇ ਕਰ ਰਹੇ ਨੇ ਵੀ ਅਸਲ 'ਚ ਬੱਝਵੀਂ ਲੜਾਈ ਨੂੰ ਕਿੱਦਾਂ ਡੀਸਟੇਬਲਾਈਜ਼ ਕਰਨਾ। ਉਹ ਬੰਦੇ ਜਿਹੜੇ ਆਪ ਤਾਂ ਇਹਨਾਂ ਦੇ ਝਰੀਟ ਵੀ ਨਹੀਂ ਆਈ ਕਿਸੇ ਦੇ, ਲੋਕਾਂ ਦੇ ਪੁੱਤਾਂ ਨੂੰ ਮਰਵਾਉਣਾ, ਲੋਕਾਂ ਦੇ ਜਵਾਕਾਂ ਨੂੰ ਮੂਹਰੇ ਕਰਕੇ ਇਸ ਤਰ੍ਹਾਂ ਕਰਨਾ, ਤੇ ਆਪ ਤਾਂ ਡੱਲੇਵਾਲ ਸਾਹਿਬ ਜਾ ਕੇ ਪਟਿਆਲੇ ਬਹਾਨਾ ਮਾਰ ਕੇ ਕਹਿੰਦਾ ਮੈਂ ਖਨੌਰੀ ਚੱਲਿਆ ਤੇ ਰਾਹ 'ਚ ਜਾ ਕੇ ਪਟਿਆਲੇ ਦਾਖਲ ਹੋ ਗਿਆ, ਮੇਰਾ ਹਾਰਟ ਬੀਟ ਵੱਧ ਗਈ। ਤੇ ਜਿਨ੍ਹਾਂ ਦੇ ਜੇ ਉੱਥੇ ਜਵਾਕ ਜਿਹੜੇ ਮਰ ਰਹੇ ਨੇ ਉਹਨਾਂ ਦੀ ਸਾਰ ਨਹੀਂ ਲਈ ਜਾ ਕੇ, ਬਹਾਨਾ ਇਹ ਮਾਰ ਕੇ ਗਏ, ਇਹ ਵੀ ਤਾਂ ਸੱਚਾਈ ਹੈ ਨਾ। ਸੋ ਅਸੀਂ ਇਹ ਸਮਝਦੇ ਹਾਂ ਵੀ ਇਸ ਤਰ੍ਹਾਂ ਦੇ ਨਾਲ ਜਿਹੜਾ ਹੋਇਆ ਅਸੀਂ ਉਹਦੀ ਨਿੰਦਾ ਕੀਤੀ ਹੈ। ਮੇਰਾ ਖਿਆਲ ਸਾਰੀਆਂ ਪੋਲੀਟੀਕਲ ਪਾਰਟੀਜ਼ ਨੇ ਵੀ ਨਿੰਦਾ ਕੀਤੀ, ਅਸੀਂ ਵੀ ਪਾਰਟੀ ਵੱਲੋਂ ਨਿੰਦਾ ਕੀਤੀ ਹੈ, ਕਿਸਾਨ ਜਥੇਬੰਦੀਆਂ ਨੇ ਵੀ ਨਿੰਦਾ ਕੀਤੀ ਹੈ ਤੇ ਐਸਕੇਐਮ ਨੇ ਵੀ ਆਪਣੀ ਮੀਟਿੰਗ ਕਰਕੇ ਇੱਥੇ ਚੰਡੀਗੜ੍ਹ ਦੇ ਵਿੱਚ ਆਲ ਇੰਡੀਆ ਲੈਵਲ ਦੀ ਉਹਦੇ 'ਚ ਸਪਸ਼ਟ ਕਿਹਾ ਇਹ ਜਿਹੜਾ ਸੈਂਟਰ ਹੁਣ ਇੱਕ ਫਾਰਮੂਲਾ ਲੈ ਕੇ ਆ ਰਹੇ ਸੀ, ਇਹ ਉਹਦੇ ਤੇ ਲਗਭਗ ਐਗਰੀ ਕਰਨ ਜਾ ਰਹੇ ਸੀ। ਤੇ ਜੇ ਐਸਕੇਐਮ ਨੇ ਸਪਸ਼ਟ ਕਿਹਾ ਵੀ ਅਸੀਂ ਸੀ ਟੂ ਪਲੱਸ ਜਿਹੜਾ ਫਾਰਮੂਲਾ ਸਵਾਮੀਨਾਥਨ ਕਮਿਸ਼ਨ ਵਾਲਾ ਉਹ ਤੋਂ ਘੱਟ ਅਸੀਂ ਬਿਲਕੁਲ ਮੰਨਣ ਲਈ ਤਿਆਰ ਨਹੀਂ ਹੈ, ਤੇ ਫਿਰ ਸੈਂਟਰ ਵਾਲਿਆਂ ਨੂੰ ਸਮਝ ਪੈ ਗਈ।
ਪਰ ਹੁਣ ਤੇ ਚੋਣ ਜਾਬਤਾ ਕਿਸੇ ਵੇਲੇ ਵੀ ਲੱਗ ਸਕਦਾ, ਤੁਹਾਨੂੰ ਲੱਗਦਾ ਕਿ ਸੈਂਟਰ ਸਰਕਾਰ ਹੀ ਹੁਣ ਟਾਈਮ ਪਾਸ ਕਰ ਰਹੀ ਹੈ?
ਸੈਂਟਰ ਸਰਕਾਰ ਤਾਂ ਟਾਈਮ ਪਾਸ ਕਰੇਗੀ ਹੀ, ਪਰ ਜਿਹੜੀ ਉਹ ਲੜਾਈ ਤੇ ਨਹੀਂ ਮਤਲਬ ਸਮਾਪਤ ਹੋ ਗਈ, ਉਹ ਤਾਂ ਲੜਾਈ ਹੁਣ ਵੀ ਜਾਰੀ ਰਹੇਗੀ। ਤੇ ਜਿਹੜੀ ਦੋਹਾ ਦੇ ਵਿੱਚ ਮੀਟਿੰਗ ਚੱਲੀ ਜਿਹਦੇ 'ਚ ਇਹ ਸਾਰੀਆਂ ਉਹ ਉਦਾਰੀਕਰਨ, ਸੰਸਾਰੀਕਰਨ, ਡਬਲਯੂ ਟੀ ਓ ਦੀਆਂ ਜਿਹੜਾ ਮੰਨ ਕੇ ਆਉਂਦੇ ਨੇ। ਉਹ ਛੱਬੀ ਤਰੀਕ ਨੂੰ ਜਿਹੜਾ ਟਰੈਕਟਰਾਂ ਦਾ ਮਤਲਬ ਖੜਿਆ ਕਰਨਾ, ਮਾਰਚ ਕਰਨਾ ਐਸਕੇਐਮ ਵੱਲੋਂ, ਸਾਡੇ ਉਹ ਸਾਰੀਆਂ ਜਥੇਬੰਦੀਆਂ ਵੱਲੋਂ, ਉਹਦਾ ਅਸੀਂ ਸਮਰਥਨ ਕੀਤਾ। ਤਾਂ ਉਹਦਾ ਮਤਲਬ ਇਹ ਕਿੱਥੇ ਸੀਗੇ ਜਿਹੜਾ ਛੱਬੀ ਵਾਲਾ ਜਿਹੜਾ ਦੋਹਾ 'ਚ ਇਹ ਸਾਰੀਆਂ ਪਾਲਿਸੀਜ਼ ਦੇ ਖਿਲਾਫ? ਤਾਂ ਲੜਾਈ ਤਾਂ ਬਹੁਤ ਵੱਡੀ ਹੈ ਨਾ, ਛੋਟੀ ਲੜਾਈ ਨਹੀਂ ਹੈ ਇਹ। ਲੜਾਈ ਤਾਂ ਵਰਲਡ ਦੀਆਂ ਜਿਹੜੀਆਂ ਲੁਟੇਰੀਆਂ ਫੋਰਸਜ ਨੇ ਉਹਨਾਂ ਨਾਲ ਵੀ ਲੜਾਈ ਆ, ਤੇ ਸਾਡੇ ਦੇਸ਼ ਦੀ ਸਰਕਾਰ ਵਰਲਡ ਦੀਆਂ ਲੁਟੇਰੀਆਂ ਜਿਹੜੀਆਂ ਫੋਰਸਜ ਨੇ ਉਹਨਾਂ ਨਾਲ ਪੂਰੀ ਤਰ੍ਹਾਂ ਘਿਓ ਖਿਚੜੀ ਹੈ, ਕਿਉਂਕਿ ਉਹਨਾਂ ਪਾਲਿਸੀਜ਼ ਨੂੰ ਇਹ ਲਾਗੂ ਕਰ ਰਹੀ ਹੈ ਜਿਹੜੀਆਂ ਉਦਾਰੀਕਰਨ ਸੰਸਾਰੀਕਰਨ ਦੀਆਂ ਨੇ।
ਅੱਛਾ, ਦੂਜਾ ਸਵਾਲ ਹੈ ਕਿ ਐਸਕੇਐਮ ਵਾਲੇ ਕਹਿ ਰਹੇ ਨੇ ਕਿ ਇਹਨਾਂ ਤਿੰਨਾਂ ਜਾਣਿਆਂ ਨੇ ਸਾਨੂੰ ਪੁੱਛਿਆ ਨਹੀਂ ਹੈਗਾ। ਉਹ ਕਹਿੰਦੇ ਕਿ ਅਸੀਂ ਮੀਟਿੰਗਾਂ ਕੀਤੀਆਂ, ਉਹਨਾਂ ਨੇ ਪੁੱਛਿਆ। ਇੱਕ ਦੂਜੇ ਤੇ ਇਲਜ਼ਾਮ ਲੱਗਦੇ ਨੇ। ਇਲਜ਼ਾਮਾਂ ਦੇ ਚੱਕਰ ਦੇ ਵਿੱਚ ਤੁਹਾਨੂੰ ਲੱਗਦਾ ਕਿ ਐਮਐਸਪੀ ਦੀ ਲੜਾਈ ਜਿੱਤਣੀ ਫਿਰ ਸੌਖੀ ਆ?
ਦੇਖੋ, ਐਸਕੇਐਮ ਨੇ ਬਕਾਇਦਾ ਤੌਰ ਤੇ ਤੱਥ ਪੂਰਵਕ ਉਹ ਸਾਰੀ ਗੱਲ ਸਪਸ਼ਟ ਕਰ ਦਿੱਤੀ ਹੈ, ਕਿਉਂਕਿ ਵੈਸੇ ਕਿਉਂਕਿ ਮੈਂ ਪੋਲੀਟੀਕਲ ਪਾਰਟੀ ਦੇ ਮੁਖੀ ਹੋਣ ਦੇ ਨਾਤੇ ਮੈਂ ਕਿਉਂਕਿ ਡੇ ਟੂ ਡੇ the activity ਦਾ ਮੈਂ ਉਹਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਨਹੀਂ ਹੈ, ਪਰ ਜੋ ਇੱਕ ਸਟੇਟਮੈਂਟ ਕੀਤੀ ਹੈ ਇਹਨਾਂ ਨੇ, ਉਹ ਮਤਲਬ ਜਾਣਬੁੱਝ ਕੇ ਇੱਕ ਬੱਝਵੀਂ ਲੜਾਈ ਜਿਹੜੀ ਮੋਦੀ ਸਰਕਾਰ ਦੇ ਖਿਲਾਫ ਦੇਸ਼ ਵਿਆਪੀ ਪੱਧਰ ਤੇ ਲੜੀ ਜਾ ਰਹੀ ਆ, ਉਸ ਨੂੰ ਡੈਮੇਜ ਕਰਨ ਵਾਸਤੇ ਉਹ ਪ੍ਰੈਸ ਕਾਨਫਰੰਸ ਕੀਤੀ ਪੰਧੇਰ ਹੋਣਾਂ ਨੇ।
ਅੱਛਾ, ਸੈਕੰਡ, ਜਿਹੜੇ ਕੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਇਆ, ਗਵਰਨਰ ਨੂੰ ਪੜ੍ਹਨ ਨਹੀਂ ਦਿੱਤਾ ਗਿਆ ਭਾਸ਼ਣ, ਬੜੇ ਨਾਅਰੇਬਾਜ਼ੀ ਹੋਈ ਆ, ਉਹ ਵੈਸੇ ਛੱਡ ਕੇ ਚਲੇ ਗਿਆ ਕਿ ਇਹਨੂੰ ਪੜ੍ਹਿਆ ਸਮਝਿਆ ਜਾਵੇ। ਇਹਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ, ਗੱਲ ਇਹ ਆ ਵੀ ਇਹ ਗੱਲ ਆਪੋਜੀਸ਼ਨ ਨੇ ਆਪਣਾ ਰੋਲ ਜਿਹੜਾ ਆਪਣੇ ਢੰਗ ਨਾਲ ਪੇਸ਼ ਕੀਤਾ, ਉਹਨਾਂ ਦੀ ਕੀ ਸਮਝ ਆ, ਪਰ ਮੈਂ ਇਹ ਸਮਝਦਾ ਹੈ ਵੀ ਜਿਹੜਾ bhagwant mann ਹੋਣਾਂ ਵੱਲੋਂ, ਮੁੱਖ ਮੰਤਰੀ ਪੰਜਾਬ ਵੱਲੋਂ ਇਸ ਤਰ੍ਹਾਂ ਦਾ ਐਕਟ ਕੀਤਾ ਜਾ ਰਿਹਾ ਸੀਗਾ ਵੀ ਸ਼ਾਇਦ ਮਤਲਬ ਵੀ ਇਹ ਸਾਰਾ ਕੰਮ ਮੈਂ ਨਿਬੇੜ ਕੇ ਤੇ ਇਹਦਾ ਕ੍ਰੈਡਿਟ ਮੈਂ ਲੈ ਲਵਾਂ। ਤੋ ਇਸ ਕਰਕੇ ਉਹ ਕ੍ਰੈਡਿਟ ਬਾਰ ਦਾ ਮਾਮਲਾ ਹੈ, ਝਗੜਾ ਇਸ ਗੱਲ ਤੇ ਹੈ। ਤੇ ਕੇਂਦਰ ਕਹਿੰਦਾ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ, ਭਗਵੰਤ ਮਾਨ ਜੀ ਕਹਿੰਦੇ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ। ਉਸ ਕ੍ਰੈਡਿਟ ਦੇ ਵਿੱਚ ਸਗੋਂ ਕਿਸਾਨ ਜਿਹੜੇ ਬੈਠੇ ਨੇ, ਜਿਹੜੇ ਜਨ ਸਧਾਰਨ ਕਿਸਾਨ ਨੇ, ਤੇ ਉਹ ਫਸ ਚੁੱਕਿਆ ਅੰਦੋਲਨ। ਤੇ ਉਹਦੇ ਲਈ ਵਿਧਾਨ ਸਭਾ 'ਚ ਜਿਹੜਾ ਪ੍ਰੋਟੈਸਟ ਹੋਣਾ ਇਹ ਵਾਜਬ ਹੀ ਸਮਝਦਾ ਮੈਂ, ਕਿਉਂਕਿ ਜ਼ੀਰੋ ਐਫ ਆਈ ਆਰ ਦਰਜ ਕਰਕੇ ਸਿਰਫ ਲੋਕਾਂ ਦੀਆਂ, ਸਮਾਜ ਦੀਆਂ, ਕਿਸਾਨਾਂ ਦੀਆਂ ਅੱਖਾਂ 'ਚ ਧੂੜ ਪਾਈ ਗਈ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। ਕਿਉਂਕਿ ਅਸਲ 'ਚ ਤੁਹਾਨੂੰ ਬਾਈ ਨੇਮ ਐਫ ਆਈ ਆਰ ਦਰਜ ਕਰਨੀ ਚਾਹੀਦੀ ਸੀ। ਤੁਸੀਂ ਜੇ ਇੰਨੇ ਹੀ ਰਖਵਾਲੇ ਹੋ ਕਿਸਾਨਾਂ ਦੇ, ਤਾਂ ਉਹ ਫਿਰ ਬਾਈ ਨੇਮ ਐਫ ਆਈ ਆਰ ਦਰਜ ਕਰੋ ਤੁਸੀਂ। ਉਹਨਾਂ ਦੇ ਜਿਹੜਾ ਉਸ ਜ਼ਿਲ੍ਹੇ ਦਾ ਐਸ ਪੀ ਆ, ਉਹਦੇ ਨਾਲ ਬਾਈ ਨੇਮ ਕਰ ਦਿਓ ਐਫ ਆਈ ਆਰ। ਜੇ ਤੁਸੀਂ ਤੁਹਾਨੂੰ ਡਰ ਲੱਗਦਾ ਵੀ ਅਸੀਂ ਗ੍ਰਹਿ ਮੰਤਰੀ ਦੇ ਖਿਲਾਫ ਨਹੀਂ ਐਫ ਆਈ ਆਰ ਦਰਜ ਕਰ ਸਕਦੇ, ਇਹ ਦਰਜ ਕਰੋ। ਉਹਦੇ 'ਚ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਦੇਖਿਆ ਜੋ ਮਤਲਬ ਉਸ ਦਿਨ ਮਾਰ ਕੁੱਟ ਹੋਈ ਆ, ਜਿਸ ਦਿਨ ਸ਼ੁਭਕਰਨ ਦੀ ਡੈਥ ਹੁੰਦੀ ਆ, ਉਹ ਇੱਕ ਹੋਰ ਗੰਭੀਰਤਾ ਦੀ ਗੱਲ ਹੈ ਵੀ ਜੇ ਉਹ ਸਾਡੇ ਖਿੱਤੇ 'ਚ ਆ ਕੇ ਟਰੈਕਟਰਾਂ ਦੀ ਵੀ ਭੰਨ ਤੋੜ ਕਰਕੇ ਗਏ ਨੇ, ਤੇ ਇਹ ਤੇ ਤਾਂ ਫਿਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਤੇ ਜੇ ਹਰਿਆਣਾ ਪੁਲਿਸ ਦੀ ਇੱਥੋਂ ਤੱਕ ਹਿੰਮਤ ਪੈ ਗਈ ਵੀ ਉਹ ਸਾਡੇ ਖੇਤਰ 'ਚ ਆ ਕੇ ਹੀ ਭੰਨ ਤੋੜ ਕਰ ਗਏ, ਤੇ ਇੱਕ ਨੌਜਵਾਨ ਜਿਹੜਾ ਇਕਲੌਤਾ ਬੱਚਾ ਜਿਹੜਾ ਉਹ ਚਲਿਆ ਗਿਆ, ਉਹ ਤਾਂ ਵਾਪਸ ਨਹੀਂ ਆ ਸਕਦਾ। ਬੜਾ ਦੁਖਦਾਈ ਪਹਿਲੂ ਹੈ ਕਿਸੇ ਦਾ ਨੌਜਵਾਨ ਬੱਚੇ ਦਾ ਜਾਣਾ, ਉਹਦੇ ਲਈ ਤਾਂ ਅਸੀਂ ਅਫਸੋਸ ਜ਼ਾਹਰ ਕਰਦੇ ਹਾਂ। ਪਰ ਜਿਸ ਤਰ੍ਹਾਂ ਨਾਲ ਡੀਲ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ, ਉਹ ਡੀਲਿੰਗ ਵੀ ਇਹਨਾਂ ਦੀ ਠੀਕ ਨਹੀਂ ਹੈ। ਹੁਣ ਕਹਿਣ ਨੂੰ ਕਹਿਣ ਵੀ ਅਸੀਂ ਇੱਕ ਕਰੋੜ ਦੇ ਦੇਣਾ ਜੀ, ਉਹਦੇ ਨੌਕਰੀ ਦੇ ਦੇਣੀ ਆ, ਉਹਦੇ ਨਾਲ ਮੁੰਡਾ ਤਾਂ ਨਹੀਂ ਨਾ ਵਾਪਸ ਆਉਣਾ।
ਪਰ ਸੀਐਮ ਸਾਹਿਬ ਤੇ ਕਹਿ ਰਹੇ ਕਿ ਅਸੀਂ ਮਿਸਾਲੀ ਸਜ਼ਾ ਦੇਵਾਂਗੇ ਜੀ।
ਮਿਸਾਲੀ ਸਜ਼ਾ ਹੁਣ ਹਵਾ 'ਚ ਤਾਂ ਐਫ ਆਈ ਆਰ ਆ, ਕਿਹਨੂੰ ਮਿਸਾਲੀ ਸਜ਼ਾ ਦੇਣਗੇ? ਇਹਦਾ ਜਵਾਬ ਕਰਨਾ ਪੰਜਾਬ ਦੇ ਲੋਕਾਂ ਨੂੰ। ਜ਼ੀਰੋ ਐਫ ਆਈ ਆਰ ਆ, ਅਣਪਛਾਤਿਆਂ ਦੇ ਉੱਤੇ ਐਫ ਆਈ ਆਰ ਆ। ਤੁਸੀਂ ਦੱਸੋ ਤਾਂ ਸਹੀ, ਇੰਨੀ ਹਿੰਮਤ ਭਗਵੰਤ ਮਾਨ ਜੀ ਜੇ ਕਰਦੇ ਨੇ ਤੇ ਮੈਂ ਸਮਝਦਾ ਫੇਰ ਤਾਂ ਪੰਜਾਬ ਦਾ ਭਲਾ ਹੀ ਹੋ ਸਕਦਾ ਵੀ ਉਹਨਾਂ ਨੂੰ ਬਾਈ ਨੇਮ ਐਫ ਆਈ ਆਰ ਦਰਜ ਕਰਨ, ਮੁਲਜ਼ਮਾਂ ਨੂੰ ਤਾਂ ਕਟਹਿਰੇ 'ਚ ਖੜਾ ਕਰਨ। ਇਹ ਗੱਲ ਮਿਸਾਲੀ ਸਜ਼ਾ ਤੁਸੀਂ ਹਵਾ 'ਚ ਛੱਡ ਕੇ ਨਹੀਂ ਤੀਰ ਹੋ ਸਕਦਾ ਕੁਛ ਹਵਾਈ ਗੱਲਾਂ ਨਾਲ। ਜਿੰਨਾ ਚਿਰ ਬਾਈ ਨੇਮ ਐਫ ਆਈ ਆਰ 'ਚ ਤੁਸੀਂ ਉਹ ਨਹੀਂ ਕਰਦੇ ਹੈ, ਉਨਾ ਚਿਰ ਕੁਝ ਵੀ ਹੋਣ ਵਾਲਾ ਨਹੀਂ। ਇਹ ਤਾਂ ਮੇਰੇ ਖਿਆਲ ਆ ਵੀ ਜਿਹੜਾ ਆਪੋਜੀਸ਼ਨ ਵੀ ਡਿਮਾਂਡ ਕਰ ਰਹੀ ਆ ਸਾਰੇ ਪੰਜਾਬ ਦੀ, ਉਹ ਵਾਜਬ ਮੰਗ ਆ ਉਹਨਾਂ ਦੀ ਵਿਧਾਨ ਸਭਾ ਦੇ ਅੰਦਰ ਜਿਹੜਾ ਉਹ ਕਹਿ ਰਹੇ ਨੇ।
ਸਰਕਾਰ ਕਹਿ ਰਹੀ ਕਿ ਅਸੀਂ ਸਿੱਖਿਆ ਦੇ ਮਸਲੇ 'ਚ, ਸਿਹਤ ਦੇ ਮਸਲੇ 'ਚ ਕ੍ਰਾਂਤੀ ਲੈ ਆਂਦੀ। ਹੁਣ ਫੇਰ ਦੋ ਦਿਨ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਮੁਹੱਲਾ ਕਲੀਨਿਕ ਤੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਆ ਰਹੇ ਹੈਗੇ ਨੇ। ਕਿੰਨੀ ਕੀ ਤਰੱਕੀ ਹੋ ਗਈ ਤੁਹਾਡੇ ਹਿਸਾਬ ਨਾਲ ਜੀ ਬਾਈਆਂ ਮਹੀਨਿਆਂ ਦੇ ਵਿੱਚ ਜੀ?
ਦੇਖੋ, ਜਿਹੜੀਆਂ ਉਹ ਕਲੀਨਿਕਾਂ ਦੀ ਗੱਲ ਕਰਦੇ ਆ, ਉਹ ਸੈਂਕੜੇ ਕਲੀਨਿਕਾਂ ਨੇ, ਤੇਰਾਂ ਹਜ਼ਾਰ ਦੇ ਕਰੀਬ ਪਿੰਡ ਆ ਪੰਜਾਬ ਦਾ, ਬਾਕੀ ਵੱਡੇ ਸ਼ਹਿਰ ਕਾਰਪੋਰੇਸ਼ਨਾਂ ਦੂਸਰੀਆਂ ਸਾਰੀਆਂ ਲਾ ਕੇ, ਤੇ ਉਹਦੇ ਮੁਕਾਬਲੇ ਤਾਂ ਫਿਰ ਇਹ ਕੁਝ ਵੀ ਹੈ ਨਹੀਂ। ਜੇ ਉਹ ਅੰਕੜੇ ਮੁਤਾਬਕ ਹੀ ਡਿਲੀਵਰ ਹੋ ਰਿਹਾ ਨਹੀਂ ਹੋ ਰਿਹਾ, ਇਹ ਇੱਕ ਅਗਲਾ ਇਸ਼ੂ ਆ ਵੀ ਇਲਾਜ ਮਿਲ ਰਿਹਾ ਨਹੀਂ ਮਿਲ ਰਿਹਾ, ਇਹ ਅਗਲਾ ਸਵਾਲ ਆ। ਵੈਸੇ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਆ ਵੀ ਜਿਹੜਾ ਪਹਿਲਾਂ ਸਿਸਟਮ ਚੱਲ ਰਿਹਾ, ਸਗੋਂ ਇਹਦੇ ਨਾਲ ਡਿਸਟਰਬੈਂਸ ਪੈਦਾ ਹੋਈ ਆ ਤੇ ਇਹਦੇ ਨਾਲ ਲੋਕਾਂ ਨੂੰ ਇਲਾਜ ਆ ਜਿਹੜਾ ਉਹ ਪ੍ਰੋਪਰ ਨਹੀਂ ਮਿਲ ਰਿਹਾ। ਸਗੋਂ ਜਿੱਥੋਂ ਤੱਕ ਸਿੱਖਿਆ ਦਾ ਸਵਾਲ ਆ, ਸਿੱਖਿਆ ਦਾ ਖੇਤਰ ਦੇ ਵਿੱਚ ਵੀ ਜਿਹੜੀਆਂ ਮੱਲਾਂ ਮਾਰਨ ਵਾਲੀਆਂ ਗੱਲਾਂ ਕਰਦੇ ਨੇ, ਉਹ ਪ੍ਰੈਕਟੀਕਲ ਰੂਪ ਦੇ ਵਿੱਚ ਜੋ ਵਾਅਦੇ ਤੇ ਗਰੰਟੀਆਂ ਕੀਤੀਆਂ ਸੀ ਉਹ ਵੀ ਪੂਰੇ ਖਰੇ ਨਹੀਂ ਉਤਰ ਰਹੇ। ਕਿਸੇ ਖੇਤਰ 'ਚ ਵੀ ਵੈਸੇ ਤਾਂ ਖਰੇ ਨਹੀਂ ਉਤਰ ਰਹੇ ਉਹ ਲਾਅ ਐਂਡ ਆਰਡਰ ਦੇ ਮਾਮਲੇ 'ਚ। ਮਤਲਬ ਹੁਣ ਇਹਨਾਂ ਦੀ aam aadmi party ਦਾ ਕੱਲ੍ਹ ਇੱਕ ਲੀਡਰ ਸ਼ਰੇਆਮ ਮਾਰਿਆ ਜਾਂਦਾ, ਉਹਦਾ ਅਸੀਂ ਅਫਸੋਸ ਜ਼ਾਹਰ ਕਰਦੇ ਹਾਂ। ਪਰ ਸਮੁੱਚੇ ਤੌਰ ਦੇ ਉੱਤੇ ਜੋ ਪੰਜਾਬ ਦੇ ਵਿੱਚ ਕਤਲੋ ਗਾਰਤ, ਡਾਕੇ, ਇਹ ਘਟਨਾਵਾਂ ਮੇਰਾ ਖਿਆਲ ਲਗਾਤਾਰ ਤਰਨ ਤਾਰਨ ਦੀਆਂ ਹੀ ਜ਼ਿਆਦਾ ਨੇ। ਜਿਹੜਾ ਬੈਂਕ ਡਾਕਾ ਵੀ ਵੱਜਿਆ ਪਿਛਲੇ ਦੋ ਤਿੰਨ ਦਿਨ 'ਚ, ਉਹ ਵੀ ਤਰਨ ਤਾਰਨ 'ਚ ਹੀ ਹੋਇਆ। ਸੋ ਇਹ ਘਟਨਾਵਾਂ ਪੰਜਾਬ ਦੇ ਅੰਦਰ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੇਲ੍ਹਾਂ 'ਚੋਂ ਸਾਰਾ ਕੁਝ ਉਹ ਨਹੀਂ ਰੁਕ ਰਿਹਾ ਹੈਗਾ। ਸੋ ਅਮਨ ਕਾਨੂੰਨ ਦੇ ਮਾਮਲੇ ਤੇ ਸਰਕਾਰ ਜਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਉਹ ਸਾਰਿਆਂ ਦੇ ਵਿੱਚ ਲਗਭਗ ਫੇਲ ਹੋਣ ਜਾ ਰਹੀ ਹੈ।
ਅੱਛਾ, ਤੁਸੀਂ ਇਹ ਗੱਲ ਕੀਤੀ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਇੱਕ ਵੀ aam aadmi party ਦੇ ਵਰਕਰ ਦਾ ਹੀ ਕਤਲ ਹੋ ਜਾਂਦਾ, ਉਧਰ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ ਵੀ ਕਹਿ ਰਹੇ ਨੇ ਕਿ ਮੈਨੂੰ ਵੀ ਦੋ ਕਰੋੜ ਦੀ ਫਿਰੌਤੀ ਦੀ ਕਾਲ ਆ ਗਈ ਤੇ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ, ਇਹਦਾ ਮਤਲਬ ਇਹ ਆ ਵੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉਹ ਬਹੁਤ ਬੁਰੀ ਤਰ੍ਹਾਂ ਵਿਗੜਨ ਵਾਲੇ ਪਾਸੇ ਦਾ ਸੰਦੇਸ਼ ਦਿੰਦੀ ਹੈ। ਇਹ ਮਤਲਬ ਇੱਕ ਸੁਨੇਹਾ ਹੈ। ਜੇ ਇੱਕ ਐਕਸ ਸੀਐਮ ਨੂੰ ਇਸ ਤਰ੍ਹਾਂ ਦੀ ਫਿਰੌਤੀ ਮੰਗਣ ਦੇ ਮੈਸੇਜ ਆਉਂਦੇ ਨੇ, ਇਹ ਬਹੁਤ ਮਤਲਬ ਵਿਗੜੀ ਹੋਈ ਜਿਹੜੀ ਸਿਚੁਏਸ਼ਨ ਆ ਉਹਦਾ ਇੱਕ ਸੁਨੇਹਾ ਵੀ ਹੈ। ਇਹ ਸਮਝ ਲੈਣਾ ਚਾਹੀਦਾ ਵੀ ਇਹਨਾਂ ਨੂੰ ਉਸ ਤਰੀਕੇ ਨਾਲ ਆਪਣਾ ਕੰਟਰੋਲ ਕਰਨਾ ਚਾਹੀਦਾ। ਇਕੱਲੇ ਇਲਜ਼ਾਮ ਤਰਾਸ਼ੀ ਨਾਲ ਮੈਂ ਨਹੀਂ ਸਮਝਦਾ ਵੀ ਸਰਕਾਰ ਦਾ ਕੰਮ ਚੱਲਦਾ ਹੁੰਦਾ। ਸਰਕਾਰ 'ਚ ਆਉਣ ਤੋਂ ਬਾਅਦ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਜ਼ਿੰਮੇਵਾਰੀਆਂ ਲੋਕਾਂ ਨੂੰ ਨਿਭਾਉਣੀਆਂ ਹੁੰਦੀਆਂ ਲੋਕਾਂ ਪ੍ਰਤੀ, ਲੋਕਾਂ ਦੀ ਸੁਰੱਖਿਆ ਦੇ ਵਾਸਤੇ।
ਅੱਛਾ, ਇੱਕ ਵਾਰ-ਵਾਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇੰਨਾ ਨਿਵੇਸ਼ ਹੋ ਗਿਆ, ਸੱਤਰ ਹਜ਼ਾਰ ਕਰੋੜ ਤੋਂ ਜ਼ਿਆਦਾ ਨਿਵੇਸ਼ ਹੋ ਗਿਆ, ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ ਹੈਗਾ, ਪਿਛਲੇ ਜਿਹੜੇ ਜਿਨ੍ਹਾਂ ਲੁੱਟਿਆ ਉਹਨਾਂ ਦੀ ਅਸੀਂ ਭਰਪਾਈ ਕਰ ਰਹੇ ਹੈਗੇ। ਜੇ ਹੁਣ ਕਹਿ ਰਹੇ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸੁੱਖ ਵਿਲਾਸ ਆ ਉਹ ਵੀ ਅਸੀਂ ਜੇਸੀਬੀ ਦੇ ਨਾਲ ਢਾਹ ਦੇਣਾ ਹੈਗਾ, ਕਿਉਂਕਿ ਉਹਨਾਂ ਨੇ ਇੱਕ ਸੌ ਅੱਠ ਕਰੋੜ ਰੁਪਏ ਸਰਕਾਰੀ ਖਜ਼ਾਨੇ 'ਚ ਲੁੱਟ ਲਏ ਸੀ ਵੀ ਜਿਹੜੇ ਜਮ੍ਹਾਂ ਕਰਾਉਣੇ ਚਾਹੀਦੇ ਸੀ, ਇੰਨੀਆਂ ਸਬਸਿਡੀਆਂ ਲੈ ਲਈਆਂ ਜੀ।
ਦੇਖੋ, ਮੇਰੇ ਕੋਲੇ ਜਿਹੜੀ ਜਾਣਕਾਰੀ ਹੈ, ਨਿਵੇਸ਼ ਪਹਿਲਾਂ ਨਾਲੋਂ ਘਟਿਆ। ਜਿੰਨਾ ਕੈਪਟਨ ਤੇ ਚੰਨੀ ਵੇਲੇ ਨਿਵੇਸ਼ ਸੀ, ਉਹਦੇ ਨਾਲੋਂ ਨੱਬੇ ਪਰਸੈਂਟ ਜਿਹੜਾ ਨਿਵੇਸ਼ ਆ ਉਹ ਡਾਊਨ ਹੋ ਗਿਆ। ਇਹ ਕਿਹਦੀ ਗੱਲ ਕਰਦੇ ਆ? ਅੰਕੜੇ ਤਾਂ ਪੇਸ਼ ਕਰਨ ਲੋਕਾਂ ਕੋਲੇ ਵੀ ਨਿਵੇਸ਼ ਵਧਿਆ ਹੈ, ਨਹੀਂ ਤਾਂ ਉਹਦੇ ਤੇ ਆਰ ਟੀ ਆਈ ਵੀ ਪਾਈ ਜਾ ਸਕਦੀ ਆ। ਨਿਵੇਸ਼ ਵਧਿਆ ਨਹੀਂ, ਕਿਉਂਕਿ ਇੰਡਸਟਰੀਲਿਸਟ ਆ ਜਿਹੜਾ ਜਿਹੜਾ ਪੈਸਾ ਇਨਵੈਸਟ ਕਰਦਾ, ਉਹ ਸਭ ਤੋਂ ਪਹਿਲਾਂ ਆਪਣੀ ਤੇ ਆਪਣੇ ਪੈਸਿਆਂ ਦੀ ਤੇ ਆਪਣੀ ਜਾਨ ਦੀ ਸੁਰੱਖਿਆ ਦੀ ਗਰੰਟੀ ਕਰਦਾ ਉਹ, ਤੇ ਇਹ ਪੰਜਾਬ 'ਚ ਹੈ ਨਹੀਂ। ਜੇ ਇਹ ਨਹੀਂ ਹੈ ਤਾਂ ਇਨਵੈਸਟਮੈਂਟ ਨਹੀਂ ਹੋਏਗੀ। ਇੱਕ ਬਹੁਤ ਇਹਨਾਂ ਦੇ ਸਰਕਾਰੀ ਨਜ਼ਦੀਕੀ ਜਿਹੜੇ ਸੋਰਸਜ ਨੇ, ਉਹਦੇ ਤੋਂ ਮੈਨੂੰ ਜਾਣਕਾਰੀ ਮਿਲੀ ਹੈ ਵੀ ਇਹ ਨਿਵੇਸ਼ ਤਾਂ ਨਾ ਮਾਤਰ ਰਹਿ ਗਿਆ ਜੀ। ਤੇ ਫਿਰ ਸਰਕਾਰ ਮਤਲਬ ਕਰਜ਼ਾ ਚੱਕ ਚੱਕ ਕੇ ਤਾਂ ਹੀ ਤਾਂ ਜੀਵਤ ਹੋ ਰਹੀ ਹੈ। ਹੁਣ ਇੱਕ ਹੋਰ ਕੰਮ ਕੀਤਾ ਸਰਕਾਰ ਨੇ ਵੀ ਜਿਹੜੇ ਇੰਡਸਟਰੀਲਿਸਟਾਂ ਨੇ, ਜਿਨ੍ਹਾਂ ਲੋਕਾਂ ਨੇ ਪੈਸਾ ਲਿਆ ਜਾਂ ਕਰਜ਼ਾ ਜਿਹਨੇ ਲੈਣਾ ਹੈ, ਉਹ 'ਤੇ ਜ਼ੀਰੋ ਪੁਆਇੰਟ ਪੱਚੀ ਦਾ ਜਿਹੜਾ ਟੈਕਸ ਲਾ ਦਿੱਤਾ, ਤੇ ਕਿਹੜਾ ਇਨਵੈਸਟਮੈਂਟ ਕਰਨਾ ਹੋਊਗਾ? ਤੇ ਉਹਦੇ ਤੇ ਕੈਲਕੂਲੇਸ਼ਨ ਇਸ ਤਰੀਕੇ ਨਾਲ ਕਰਦੇ ਆ, ਜਿਹੜੀਆਂ ਅੱਜ ਦੀਆਂ ਖਬਰਾਂ ਦਰਸਾਉਂਦੀਆਂ ਵੀ ਉਹਦੇ ਤੇ ਤਾਂ ਉਹ ਸੰਭਵ ਹੀ ਨਹੀਂ ਹੈਗਾ।
ਤੇ ਜਿਹੜਾ ਬਾਦਲਾਂ ਦੇ ਕਹਿੰਦੇ ਜੇਸੀਬੀ ਲੈ ਕੇ ਚਾੜਦੇ ਨਹੀਂ ਹੈਗੇ ਜੀ ਹੋਟਲ ਦੇ ਉੱਪਰ।
ਮੇਰਾ ਤਾਂ ਖਿਆਲ ਨਹੀਂ ਵੀ ਬਾਦਲਾਂ ਦੇ ਉਹ ਨਹਿਰ ਢਵਾਉਣ ਦਾ ਵੀ ਇਹਨੇ ਐਲਾਨ ਕਰਿਆ ਸੀ, ਉਹ ਵੀ ਹਵਾ 'ਚ ਹੀ ਰਹਿ ਗਿਆ। ਤੇ ਇਹ ਜੇਸੀਬੀ ਤਾਂ ਮੇਰਾ ਖਿਆਲ ਨਹੀਂ ਚੜ੍ਹੇਗੀ, ਇੱਕ ਅੱਧੇ ਮੁਕੱਦਮੇ 'ਚ ਜ਼ਰੂਰ ਫਸ ਜਾਣਾ ਇਹਨੇ, ਜੋ ਉਹਨਾਂ ਦਾ ਸਪਸ਼ਟੀਕਰਨ ਆਇਆ। ਉਹ ਫਿਰ ਲੋਕਾਂ ਦੇ ਸਾਹਮਣੇ ਸਾਰੇ ਤੱਥ ਪੇਸ਼ ਕਰ ਦੇਣੇ ਚਾਹੀਦੇ। ਇਕੱਲੀ ਸਟੇਟਮੈਂਟ, ਓਰਲ ਸਟੇਟਮੈਂਟ ਕਰਨ ਦਾ ਮੈਂ ਨਹੀਂ ਸਮਝਦਾ ਕੋਈ ਫਾਇਦਾ ਹੈ। ਤੇ ਜੇ ਬਾਦਲਾਂ ਨੇ ਕੋਈ ਗੁਨਾਹ ਕੀਤਾ ਤੇ ਕਹੀ ਜਾ ਰਿਹਾ ਭਗਵੰਤ ਮਾਨ ਜੀ, ਪਰ ਕਾਰਵਾਈ ਕੋਈ ਨਹੀਂ ਇਨੀਸ਼ੀਏਟ ਹੋ ਰਹੀ। ਜੇ ਮਤਲਬ ਉਹਨਾਂ ਨੇ ਗੁਨਾਹ ਕੀਤੇ ਆ ਤੇ ਕਾਰਵਾਈ ਕੋਈ ਨਹੀਂ, ਸਗੋਂ ਮਤਲਬ ਉਹਦੇ ਮੁਕਾਬਲਤਨ ਜਿਹੜਾ ਬਹੁਤ ਵੱਡਾ ਲਾਸ ਔਰ ਮਤਲਬ ਹੋ ਰਿਹਾ, ਉਹ ਇਹ ਆ ਵੀ ਜਿਹੜੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਹੋਰ ਸਾਰੇ ਇਸ਼ੂ ਕੀਤੇ, ਉਹਦੇ ਸਵਾਲ ਦੇ ਉੱਤੇ ਤਾਂ ਸਰਕਾਰ ਲਗਭਗ ਜੋ ਕੇਂਦਰ ਤੇ ਹਰਿਆਣਾ ਸਰਕਾਰ ਦਾ ਰਵੱਈਆ ਹੈ ਗੁਰਮੀਤ ਰਾਮ ਪ੍ਰਤੀ ਤੇ ਜਾਂ ਕੋਟਕਪੂਰਾ ਗੋਲੀਕਾਂਡ ਦੇ ਜਿਹੜੇ ਮੁਲਜ਼ਮ ਆ ਉਹਨਾਂ ਪ੍ਰਤੀ, ਤਾਂ ਉਹ ਰਵੱਈਆ ਮਤਲਬ ਉਹਨਾਂ ਪ੍ਰਤੀ ਐਕਸ਼ਨ ਕਰਨ ਵਾਲਾ ਨਹੀਂ ਹੈ, ਉਹਨਾਂ ਨੂੰ ਪਤਿਆਉਣ ਵਾਲਾ ਰਵੱਈਆ ਜਾਂ ਉਹਨਾਂ ਨੂੰ ਬਰੀ ਕਰਾਉਣ ਵਾਲਾ ਰਵੱਈਆ। ਵੈਸੇ ਤਾਂ ਇਸ ਸੰਬੰਧ 'ਚ ਇਹਨਾਂ ਦੇ ਐਮ ਐਲ ਏ ਸਾਹਿਬ ਵਾਹਵਾ ਕੁਛ ਕਹੀ ਜਾਂਦੇ ਆ, ਕੁੰਵਰ ਵਿਜੇ ਪ੍ਰਤਾਪ ਵੀ। ਸੋ ਇਹ ਬਹੁਤ ਵੱਡਾ ਸਵਾਲ ਜਿਹੜੇ ਪੰਜਾਬ ਸਰਕਾਰ ਲੋਕਾਂ ਦਾ ਧਿਆਨ ਵੰਡਣ ਵਾਸਤੇ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਂਦੇ ਆ। ਸੋ ਮੈਂ ਤਾਂ ਸਮਝਦਾ ਵੀ ਜਾਂ ਤਾਂ ਭਗਵੰਤ ਮਾਨ ਹੋਣਾਂ ਨੂੰ ਕੋਈ ਬਿਊਰੋਕ੍ਰੇਸੀ ਦੇ ਵਿੱਚ ਪ੍ਰੋਪਰ ਜਾਂ ਤਾਂ ਅੰਕੜੇ ਨਹੀਂ ਦੇ ਰਿਹਾ ਤੇ ਜਾਂ ਉਹਨਾਂ ਨੂੰ ਕੋਈ ਠੀਕ ਜਿਹੜੀ ਆ ਉਹ ਸਲਾਹ ਨਹੀਂ ਦੇ ਰਿਹਾ ਹੈਗਾ। ਇਹਦਾ ਨਤੀਜਾ ਨਿਕਲ ਰਿਹਾ, ਪੰਜਾਬ ਅਲਟੀਮੇਟਲੀ ਹਰ ਖੇਤਰ ਦੇ ਵਿੱਚ ਪਛੜ ਜਾਏਗਾ ਬੁਰੀ ਤਰ੍ਹਾਂ ਤੇ ਕਰਜ਼ੇ ਦੀ ਦਲਦਲ 'ਚ ਇੰਨਾ ਬੁਰੀ ਤਰ੍ਹਾਂ ਫਸ ਜਾਏਗਾ ਤੇ ਨਿਕਲਿਆ ਨਹੀਂ ਜਾਣਾ ਹੈ। ਤੇ ਸੰਕਟ ਦਿਨ ਬ ਦਿਨ ਵੱਧ ਰਿਹਾ, ਮਹਿੰਗਾਈ ਵੱਧ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ ਤੇ ਲਗਾਤਾਰ ਸਮੱਸਿਆਵਾਂ ਨੇ ਜਿਹੜੀਆਂ ਉਹਦੇ 'ਚ ਹੋਰ ਵਾਧਾ ਹੋਣਾ।
ਬਹੁਤ ਬਹੁਤ ਸ਼ੁਕਰੀਆ ਇਸ ਕਾਮਰੇਡ ਸੇਖੋਂ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਕਾਰਜਕਾਰੀ ਨੂੰ ਲੈ ਕੇ ਕਈ ਟਿੱਪਣੀਆਂ ਕੀਤੀਆਂ ਹੈਗੀਆਂ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।